ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਤੁਹਾਡੇ ਨਾਲ ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਨਗਰੀ ਵਿੱਚ, ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਕੋਈ ਪੰਥ ਤੇ ਪੰਜਾਬ ਦੀਆਂ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦੇ ਹਾਂ। ਸਾਨੂੰ ਉਮੀਦ ਹੈ ਕਿ ਤੁਸੀਂ ਇਸ ਨੂੰ ਆਪਣੇ ਅਦਾਰਿਆਂ 'ਚ ਭੇਜ ਕੇ ਤੇ ਸਾਰੇ ਸਮਾਜ ਨੂੰ ਇਸ ਦੀ ਜਾਣਕਾਰੀ ਦਿਓਗੇ। ਬੇਨਤੀ ਹੈ ਕਿ ਜੋ ਪਰਸੋਂ ਘਟਨਾ ਹੋਈ ਅਕਾਲ ਤਖਤ ਸਾਹਿਬ, ਸਿੰਘ ਸਾਹਿਬਾਨ ਨੇ ਬਾਦਲ ਦਲ ਤੇ ਦੂਸਰੇ ਬਾਗੀ ਤੇ ਦਾਗੀ ਜਿਹੜੇ ਜੋ ਵੀ ਹੈਗੇ ਆ, ਇਹਨਾਂ ਸਾਰਿਆਂ ਨੂੰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਬੁਲਾਇਆ ਸੀ। ਅਸੀਂ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ ਜੀ ਨੂੰ ਮੰਨਦੇ ਹਾਂ। ਨਾਲ ਦੀ ਨਾਲ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਣਾਏ ਹੋਏ ਜਥੇਦਾਰਾਂ ਦਾ ਵੀ ਪੂਰਨ ਸਤਿਕਾਰ, ਇੱਜ਼ਤ ਤੇ ਮਾਣ ਕਰਦੇ ਹਾਂ। ਸਾਡਾ ਇਹਨਾਂ ਦੇ ਮਾਣ ਕਰਨ ਦੇ ਵਿੱਚ ਅਸੀਂ ਸਮਝਦੇ ਹਾਂ ਕਿ ਜਿਹੜੀਆਂ ਧਾਰਮਿਕ ਸ਼ਖਸੀਅਤਾਂ, ਉਹਨਾਂ ਦਾ ਮਾਣ ਹਮੇਸ਼ਾ ਕੌਮਾਂ ਵਿੱਚ ਤੇ ਸਮਾਜ ਵਿੱਚ ਹੋਣਾ ਚਾਹੀਦਾ ਤੇ ਅਸੀਂ ਕਰ ਰਹੇ ਹਾਂ। ਬੇਨਤੀ ਇਹ ਹੈ ਕਿ ਬਹੁਤ ਸਾਰੇ ਮਸਲੇ ਪੰਜਾਬ ਦੇ ਤੇ ਪੰਥ ਦੇ ਸਨ। ਪ੍ਰਕਾਸ਼ ਸਿੰਘ ਬਾਦਲ ਪੰਥ ਦੀ ਗੱਡੀ ਦਾ ਡਰਾਈਵਰ ਸੰਤ ਫਤਿਹ ਸਿੰਘ ਨੇ ਉਹਨੂੰ ਬਣਾਇਆ ਸੀ। ਪਹਿਲਾਂ ਉਹਨੇ ਨਕਸਲੀ ਕਹਿ ਕੇ ਪੰਜਾਬ ਦੇ ਤੇ ਸਿੱਖ ਮੁੰਡੇ ਜਿਹੜੇ ਸੀ, ਉਹਨਾਂ ਦਾ ਕਤਲੇਆਮ ਕੀਤਾ। ਦੂਜੀ ਵਾਰੀ 78 ਦਾ ਸਾਕਾ ਵਾਪਰਿਆ ਤੇ ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਘਟਨਾਵਾਂ ਹੋਈਆਂ। ਉਸ ਤੋਂ ਬਾਅਦ ਉਹਨਾਂ ਦੀ ਅਗਵਾਈ ਤੇ ਡਰਾਈਵਰੀ ਵਿੱਚ ਹੀ 84 ਵਰਗਾ ਸਾਕਾ ਹੋਂਦ 'ਚ ਆਇਆ ਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਬੈਠ ਕੇ ਪੰਥ ਨੇ ਸਿਰਜਿਆ ਸੀ, ਉਹਦੇ ਸਿਧਾਂਤ ਬਣਾਏ ਸੀ, ਉਹਦੀ ਮਰਯਾਦਾ ਰੱਖੀ ਸੀ, ਉਹ ਸਾਰੀ ਮਰਯਾਦਾ ਦੀ ਤੋੜ ਭੰਨ ਤੇ ਉਸ ਨੂੰ ਖਤਮ ਕਰਨ ਦਾ ਜੋ ਇਹਨੇ ਮਾੜਾ ਕਰਮ ਕੀਤਾ, ਉਸ ਪ੍ਰਤੀ ਵੀ ਅਸੀਂ ਇਸ ਨੂੰ ਦੋਸ਼ੀ ਮੰਨਦੇ ਹਾਂ। ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ੍ਰੀ ਅਕਾਲ ਤਖਤ ਸਾਹਿਬ ਅਤੇ ਇਸੇ ਤਰ੍ਹਾਂ ਅਕਾਲੀ ਦਲ ਤੇ ਹੋਰ ਸੰਸਥਾਵਾਂ ਦੇ ਸਤਿਕਾਰ ਨੂੰ ਵੀ ਇਸ ਨੇ ਘਟਾਇਆ। ਇਸ ਤੋਂ ਬਾਅਦ ਇਸ ਨੇ ਸਿੱਖਾਂ ਦੇ ਬਹੁਤ ਸਾਰੇ ਨੌਜਵਾਨਾਂ ਦੇ ਕਤਲ ਵੀ ਇਹਨਾਂ ਦੀ ਸਰਕਾਰਾਂ ਵਿੱਚ ਹੋਏ ਆ। ਜਸਵੰਤ ਸਿੰਘ ਖਾਲੜਾ, ਭਾਈ ਗੁਰਦੇਵ ਸਿੰਘ ਕਾਉਂਕੇ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਅਤੇ ਹੋਰ ਬਹੁਤ ਸਾਰੇ ਸਿੰਘਾਂ ਦੇ ਜਿਹੜੇ ਕਤਲ ਸੀ, ਉਹਨਾਂ ਦੇ ਜਾਂਚਾਂ ਜਿਹੜੀਆਂ ਉਹ ਇਹਨਾਂ ਨੇ ਆਪਣੇ ਗੋਡੇ ਹੇਠ ਦਬਾ ਕੇ ਰੱਖੀਆਂ। ਕੌਮ ਨਾਲ ਵਾਅਦਾ ਕੀਤਾ ਸੀ, ਉਸ ਤੋਂ ਭੱਜ ਗਏ ਜਾਂਚ ਕਰਾਉਣ ਤੋਂ। ਔਰ ਇਸੇ ਤਰ੍ਹਾਂ ਇਹਨਾਂ ਨੇ ਉਹ ਜਾਂਚ ਨਾ ਕਰਵਾ ਕੇ ਤੇ ਜਿਹੜੀਆਂ ਹੋਈਆਂ ਸੀ ਉਹਨਾਂ ਨੂੰ ਗੋਡੇ ਹੇਠ ਦੱਬ ਕੇ ਇੱਕ ਬੜਾ ਬੱਜਰ ਗੁਨਾਹ ਕੀਤਾ। ਜਿਹੜੇ ਲੋਕਾਂ ਨੇ ਸਿੱਖਾਂ ਦਾ ਕਤਲੇਆਮ ਕੀਤਾ ਸੀ, ਸੁਮੇਧ ਸੈਣੀ, ਆਲਮ ਜਾਂ ਇਸੇ ਤਰ੍ਹਾਂ ਸਵਰਨੇ ਘੋਟਨੇ ਵਰਗੇ, ਉਹਨਾਂ ਸਾਰਿਆਂ ਨੂੰ ਨਿਵਾਜਿਆ ਵੀ, ਉਹਨਾਂ ਨੂੰ ਅਹੁਦੇ ਵੀ ਦਿੱਤੇ, ਕਿਸੇ ਨੂੰ ਇਹਨਾਂ ਗੱਦੀਆਂ ਵੀ ਦਿੱਤੀਆਂ, ਕਈਆਂ ਨੂੰ ਟਿਕਟਾਂ ਦਿੱਤੀਆਂ, ਕਈਆਂ ਨੂੰ ਕੁਛ, ਕਿਸੇ ਨੂੰ ਕੁਛ, ਸਭ ਕੁਝ ਇਹਨਾਂ ਕੀਤਾ। ਅਤੇ ਉਹਦਾ ਕਾਰਨ ਇਹ ਕਿ ਅਖੀਰ 'ਚ ਜਾ ਕੇ ਜਦੋਂ ਗੁਰੂ ਸਾਹਿਬ ਜੀ ਦੇ ਅੰਮ੍ਰਿਤ ਸੰਚਾਰ ਦੀ ਜਿਹੜੀ ਉਹ ਮਰਯਾਦਾ, ਉਹਦੇ ਵਿੱਚ ਉਹਨੇ ਪਾਣੀ ਪਤਾਸੇ ਘੋਲੇ ਜਾਂ ਜੋ ਕੁਛ ਵੀ ਉਹਨੇ ਕੀਤਾ, ਸ਼ਰਬਤ ਬਣਾਇਆ ਔਰ ਇਸ ਤਰ੍ਹਾਂ ਚੋਗਾ ਪਾ ਕੇ ਸਾਡੇ ਗੁਰੂ ਸਾਹਿਬਾਨ ਦੀ ਤੋਹੀਨ ਕੀਤੀ। ਉਹਦਾ ਕੇਸ ਜਿਹੜਾ ਸੀ, ਉਸ ਵਿਅਕਤੀ ਜਿਹਨੇ ਦਰਜ ਕਰਾਇਆ ਸੀ, ਉਹਦੀ ਮਰਜ਼ੀ ਤੋਂ ਬਾਹਰ ਜਾ ਕੇ ਸਰਕਾਰ ਨੇ ਇੱਕ ਜੱਜ ਤੋਂ ਦੂਜੇ ਤੋਂ ਤੀਜੇ ਤੱਕ ਜਾ ਕੇ ਇਹਨਾਂ ਨੇ ਉਹ ਵਾਪਸ ਕਰਾਇਆ। ਇਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਸਰੂਪ ਜਿਹੜੇ ਸੀ ਉਹ ਚੋਰੀ ਹੋਏ। ਉਹਨਾਂ ਨੂੰ ਭਾਲਣ ਲਈ, ਲੱਭਣ ਲਈ ਕੋਈ ਯਤਨ ਨਹੀਂ ਕੀਤਾ। ਉਹ ਵੰਗਾਰ ਕੇ, ਕੌਮ ਨੂੰ ਚਿੜਾ ਕੇ ਉਹਨਾਂ ਦੀ ਬੇਅਦਬੀ ਜਿਹੜੀ ਸੀ ਇਹਨਾਂ ਦੀ ਸਰਕਾਰ ਵਿੱਚ ਹੋਈ ਔਰ ਇਹਨਾਂ ਨੇ ਕੁਛ ਨਹੀਂ ਕੀਤਾ, ਬਲਕਿ ਉਹਨਾਂ ਨੂੰ ਸੁਰੱਖਿਆ ਦਿੱਤੀ। ਇਸ ਤੋਂ ਇਲਾਵਾ ਇਹਨਾਂ ਨੇ ਇਹ ਬੱਜਰ ਗੁਨਾਹ ਕੀਤਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਜੋ ਫੈਸਲੇ ਨੇ 90 ਲੱਖ ਰੁਪਏ ਦੇ ਇਸ਼ਤਿਹਾਰ ਗੁਰੂ ਕੀ ਗੋਲਕ ਦੇ ਉਹ ਲਵਾਏ ਔਰ ਇਸੇ ਤਰ੍ਹਾਂ ਇਹ ਸਾਰੇ ਕਰਮ ਤੇ ਪਾਪ ਜਿਹੜੇ ਸੀ ਇਹਨਾਂ ਦੇ ਕੋਲੋਂ ਹੋਏ ਆ। ਇਸ ਲਈ ਸਰਬੱਤ ਖਾਲਸੇ ਨੇ ਅੱਜ ਤੋਂ 9-10 ਸਾਲ ਪਹਿਲਾਂ ਇਹ ਫੈਸਲਾ ਕੀਤਾ ਸੀ ਕਿ ਗੁਰਬਚਨ ਸਿੰਘ ਹੋਰਾਂ ਨੂੰ ਲਾਹਿਆ ਜਾ ਰਿਹਾ ਹੈ। ਕੌਮ ਨੇ ਪ੍ਰਵਾਨ ਕਰ ਲਿਆ। ਅੱਜ ਇਹਨਾਂ ਨੂੰ ਵੀ ਲਾਹੁਣਾ ਪਿਆ ਤੇ ਇਹਨਾਂ ਨੂੰ ਦਰਬਾਰ ਸਾਹਿਬੋਂ ਵੀ ਬਾਹਰ ਕੱਢਣਾ ਪਿਆ ਇਹਨਾਂ ਨੂੰ। ਕੌਮ ਨੇ ਫੈਸਲਾ ਕੀਤਾ ਸੀ ਕਿ 90 ਲੱਖ ਇਸ਼ਤਿਹਾਰਾਂ ਦਾ, ਉਹ ਵੀ ਮੰਨਣਾ ਪਿਆ। ਕੌਮ ਨੇ ਇਹ ਫੈਸਲਾ ਕੀਤਾ ਸੀ ਕਿ ਇਹ ਬੰਦੇ ਦੋਸ਼ੀ ਨੇ, ਇਹਨਾਂ ਦੇ ਕੋਲ ਫਖਰੇ ਕੌਮ ਤੇ ਪੰਥ ਰਤਨ ਅਸੀਂ ਵਾਪਸ ਲੈ ਰਹੇ ਹਾਂ। ਅੱਜ ਦੇ ਸਿੰਘ ਸਾਹਿਬਾਨਾਂ ਨੇ ਵੀ ਉਹ ਉਹਨਾਂ ਨੂੰ ਵਾਪਸ ਲਿਆ ਹੈ। ਇਸ ਲਈ ਅਸੀਂ ਸਿੰਘ ਸਾਹਿਬ ਦੇ ਇੱਜ਼ਤ ਤੇ ਸਤਿਕਾਰ ਕਰਦੇ ਹਾਂ, ਠੀਕ ਕੀਤਾ। ਸਰਬੱਤ ਖਾਲਸੇ ਨੇ ਇੱਕ ਹੋਰ ਅਹਿਮ ਫੈਸਲਾ ਲਿਆ ਸੀ ਕਿ ਬਾਦਲਾਂ ਨੂੰ ਸਿੱਖ ਪੰਥ ਦੀ ਰਾਜਨੀਤਿਕ ਤੌਰ ਤੇ ਰੱਦ ਕੀਤਾ ਜਾਵੇ। ਕੌਮ ਨੇ, ਪੰਜਾਬੀਆਂ ਨੇ, ਸਿੱਖਾਂ ਨੇ, ਸਾਰਿਆਂ ਨੇ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਰਾਜਸੀ ਤੌਰ ਤੇ ਰੱਦ ਕਰਕੇ ਟੋਕਰੀ ਜਿਹੜੀ ਹੁੰਦੀ ਹੈ, ਉਹਦੇ ਵਿੱਚ ਸੁੱਟ ਦਿੱਤਾ ਕਿ ਇਹਨਾਂ ਦੀ ਹੁਣ ਸਾਨੂੰ ਕੋਈ ਲੋੜ ਨਹੀਂ। ਸਿੰਘ ਸਾਹਿਬਾਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜਾ ਉਹਨਾਂ ਨੇ ਉਹਨਾਂ ਦਾਗੀਆਂ ਲੋਕਾਂ ਦੀ ਕਮੇਟੀ ਬਣਾ ਕੇ ਜਾਂ ਉਹਨਾਂ ਲੋਕਾਂ ਨੂੰ ਦੁਬਾਰਾ ਖੜ੍ਹੇ ਕਰਕੇ ਪੰਥ ਦੇ ਉੱਪਰ ਜਾਂ ਪੰਥ ਦੀ ਗੱਡੀ ਦੇ ਡਰਾਈਵਰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਉਹਨਾਂ ਨੇ ਉੱਥੇ ਉਸ ਦਿਨ ਕਿਹਾ ਹੈ, ਇਸ ਫੈਸਲੇ ਤੇ ਸਿੰਘ ਸਾਹਿਬਾਨਾਂ ਨੂੰ ਅਸੀਂ ਬੜੀ ਨਿਮਰਤਾ ਨਾਲ ਬੇਨਤੀ ਕਰਦੇ ਹਾਂ ਕਿ ਉਹ ਇਹ ਫੈਸਲੇ ਤੇ ਪੁਨਰ ਵਿਚਾਰ ਕਰਨ ਤੇ ਵਿਚਾਰ ਕਰਕੇ ਨਵੀਂ ਨਰੋਈ ਪੰਜਾਬ ਤੇ ਪੰਥ ਦੇ ਮੁੱਦਿਆਂ ਪ੍ਰਤੀ ਸਮਰਪਿਤ ਸਿੱਖ ਲੀਡਰਸ਼ਿਪ ਜਿਹੜੀ ਹੈ, ਉਸ ਨੂੰ ਸਥਾਪਿਤ ਕਰਨ ਵਿੱਚ ਸਹਿਯੋਗ ਕਰਨ, ਨਾਲ ਖੜੇ ਹੋਣ, ਤਾਂ ਕਿ ਇਹ ਲੋਕ ਪਾਸੇ ਹੋਣ ਤੇ ਨਵੀਂ ਲੀਡਰਸ਼ਿਪ ਸਿੱਖ ਕੌਮ ਨੂੰ ਮੁਹੱਈਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਜੋ ਅੱਜ ਸੁਖਬੀਰ ਸਿੰਘ ਬਾਦਲ ਤੇ ਘਟਨਾ ਵਾਪਰੀ ਹੈ, ਉਹਦੇ ਸੰਬੰਧ ਦੇ ਵਿੱਚ ਸਾਡੇ ਸਾਰੇ ਜਿਹੜੀਆਂ ਪੰਥਕ ਸ਼ਖਸੀਅਤਾਂ ਇੱਥੇ ਬੈਠੀਆਂ ਹੈ, ਉਹਨਾਂ ਦਾ ਪੱਖ ਤੇ ਉਹਨਾਂ ਦੇ ਵਿਚਾਰ ਰੱਖਣਾ ਚਾਹੁੰਦਾ। ਜੋ ਸ਼੍ਰੋਮਣੀ ਕਮੇਟੀ ਦੇ ਸਾਰੇ ਸਿੰਘ ਸਾਹਿਬਾਨ ਸਨ ਤੇ ਹਨ, ਉਹਨਾਂ ਨੇ ਜੋ ਸਰਬੱਤ ਖਾਲਸੇ ਦੇ ਫੈਸਲੇ ਸੀ, ਉਹਨਾਂ ਤੇ ਮੋਹਰ ਲਾ ਦਿੱਤੀ, ਜੋ ਭਾਈ ਮੋਹਕਮ ਸਿੰਘ ਜੀ ਹੋਰਾਂ ਨੇ ਦੱਸਿਆ ਹੈ। ਜੇ ਇੱਕ ਵਿਅਕਤੀ ਜਿਹਨੇ ਬਹਿਬਲ ਗੋਲੀ ਕਾਂਡ ਦੇ ਵਿੱਚ ਜ਼ਿੰਮੇਵਾਰੀ ਲੈ ਲਈ ਵੀ ਹਾਂ ਮੈਂ ਕਤਲ ਕੀਤਾ, ਤੇ ਅਕਾਲ ਤਖਤ ਦੇ ਜਥੇਦਾਰਾਂ ਨੇ ਵੀ ਕਹਿਤਾ ਵੀ ਤੂੰ ਕਤਲ ਕੀਤਾ ਹੈ, ਤੇ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਬਣਾਈ ਗਈ ਸਿੱਟ, ਉਹਨੇ ਵੀ ਇਹ ਗੱਲ ਰਿਪੋਰਟ ਦੇ ਦਿੱਤੀ ਕਿ ਇਹਨੇ ਬਹਿਬਲ ਤੇ ਕੋਟਕਪੂਰਾ ਦੇ ਵਿੱਚ ਗੋਲੀ ਚਲਾ ਕੇ ਸਿੰਘਾਂ ਨੂੰ ਸ਼ਹੀਦ ਕੀਤਾ, ਫੱਟੜ ਕੀਤਾ, ਐਲ ਕੇ ਯਾਦਵ ਦੀ ਸਿੱਟ ਨੇ। ਅਸੀਂ ਇਹ ਭਗਵੰਤ ਸਿੰਘ ਮਾਨ ਤੋਂ ਪੁੱਛਣਾ ਚਾਹੁੰਦੇ ਹਾਂ ਵੀ ਉਹਦੀ ਕਿਹੜੀ ਮਜਬੂਰੀ ਆ, ਕਿਹੜਾ ਸਮਝੌਤਾ ਹੈ? ਬੰਦਾ ਮੰਨ ਰਿਹਾ ਵੀ ਮੈਂ ਕਤਲ ਕਰਤੇ, ਮੈਂ ਸਾਰੇ ਗੁਨਾਹ ਕਰਤੇ, ਤੇ ਨਾਲ ਹੀ ਅਕਾਲ ਤਖਤ ਤੋਂ ਦੱਸਿਆ ਜਾ ਰਿਹਾ ਵੀ ਤੂੰ ਦੋਸ਼ੀ ਹੈ, ਤੇ ਉਹਦੀ ਬਣਾਈ ਹੋਈ ਸਿੱਟ ਦੋਸ਼ੀ ਕਹਿ ਰਹੀ ਹੈ। ਅਸੀਂ ਸਮਝਦੇ ਹਾਂ ਕਿ ਜਿਹੜੀ ਭਗਵੰਤ ਸਿੰਘ ਮਾਨ, ਸੁਖਬੀਰ ਸਿੰਘ ਬਾਦਲ, ਇਸੇ ਤਰ੍ਹਾਂ ਕਾਂਗਰਸ, ਭਾਜਪਾ, ਇਹ ਡਰਾਮੇ ਕਰਦੇ ਆ, ਵਿਰੋਧੀ ਨਹੀਂ। ਜੇ ਵਿਰੋਧੀ ਹੁੰਦੇ ਤਾਂ ਅੱਜ ਤੀਕ ਭਗਵੰਤ ਸਿੰਘ ਮਾਨ ਉਹਨਾਂ ਤੇ ਕੋਈ ਕਾਰਵਾਈ ਕਰਦਾ? ਇਹੀ ਕਾਰਨ ਹੈ, ਜਿਵੇਂ ਡੇਰੇ ਵਾਲਿਆਂ ਤੇ ਭਾਈ ਸਾਹਿਬ ਨੇ ਦੱਸਿਆ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ, ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ। ਤੁਹਾਡੇ ਰਾਹੀਂ ਅਸੀਂ ਪੰਜਾਬ ਦੀ ਸਰਕਾਰ ਨੂੰ ਤੇ ਦਿੱਲੀ ਦੀ ਸਰਕਾਰ ਨੂੰ ਤੇ ਪੰਜਾਬ ਦੇ ਲੋਕਾਂ 'ਚ ਆਪਣਾ ਇਹ ਪੱਖ ਰੱਖਣਾ ਚਾਹੁੰਦੇ ਹਾਂ ਤੇ ਸੰਸਾਰ ਦੇ ਲੋਕਾਂ 'ਚ ਪੱਖ ਰੱਖਣਾ ਚਾਹੁੰਦੇ ਹਾਂ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੋਖੀਆਂ ਨੂੰ, ਅੰਗ ਪਾੜਨ ਵਾਲਿਆਂ ਨੂੰ ਸਿਕਿਉਰਟੀਆਂ ਦਿੱਤੀਆਂ ਜਾਣਗੀਆਂ, ਉਹਨਾਂ ਨੂੰ ਸਰਕਾਰ ਕੋਈ ਸਜ਼ਾ ਨਹੀਂ ਦਿੰਦੀ। ਜੇ ਬਹਿਬਲ ਤੇ ਗੋਲੀ ਕਾਂਡ ਚਲਾਉਣ ਵਾਲਿਆਂ ਨੂੰ ਕੋਟਕਪੂਰਾ ਸਰਕਾਰ, ਜਿਵੇਂ ਅੱਜ ਕਮਿਸ਼ਨਰ ਨੇ ਕਿਹਾ ਵੀ 175 ਬੰਦੇ ਦਿੱਤੇ ਆ, ਜੇ ਉਹਨਾਂ ਨੂੰ ਇਹ ਚਲਾਨ ਪੇਸ਼ ਕੀਤਾ ਹੁੰਦਾ ਕਤਲ ਦੇ ਵਿੱਚ, ਜਿਹੜੀ ਸਿੱਟ ਪਹਿਲਾਂ ਹੀ ਯਾਦਵ ਦੀ ਕਰ ਚੁੱਕੇ ਤੇ ਘਟਨਾ ਵਾਪਰਨੀ ਸੀ। ਇਹਦੇ ਲਈ ਭਗਵੰਤ ਸਿੰਘ ਮਾਨ ਵੀ ਜ਼ਿੰਮੇਵਾਰ ਹੈ, ਕਿਉਂਕਿ ਦੋਸ਼ੀਆਂ ਨੂੰ ਖੁੱਲ੍ਹੇਆਮ ਛੱਡ ਕੇ ਉਹਨਾਂ ਸਾਰਿਆਂ ਨੂੰ ਸਿਕਿਉਰਟੀਆਂ ਦੇ ਕੇ, ਤੇ ਇੱਕ ਸਵਾਲ ਜਿਹੜਾ ਪੰਥ ਦੇ ਅੱਗੇ ਤੇ ਸਾਡੇ ਸਾਰਿਆਂ ਦੇ ਅੱਗੇ ਆ ਕਿ ਫਿਰ ਪੰਥ ਇਨਸਾਫ ਲਵੇ ਕਿਵੇਂ? ਪੰਥ ਇਨਸਾਫ ਕਿਵੇਂ ਲਵੇ? ਪਹਿਲਾਂ ਬੇਅੰਤ ਸਿੰਘ ਦਾ ਇੱਥੇ ਕਾਂਡ ਹੋਇਆ, ਇੰਦਰਾ ਗਾਂਧੀ ਨੇ ਜੋ ਕੁਛ ਇੱਥੇ ਵਾਪਰਿਆ, ਕਿਵੇਂ ਇਨਸਾਫ ਲਿਆ ਜਾਵੇ? ਜਿਨ੍ਹਾਂ ਲੋਕਾਂ ਨੇ ਇਨਸਾਫ ਲਿਆ ਹੈ, ਭਾਵੇਂ ਇੰਦਰਾ ਗਾਂਧੀ ਦਾ ਲਿਆ, ਭਾਵੇਂ ਬੇਅੰਤ ਸਿੰਘ ਦਾ ਲਿਆ ਜਾਂ ਹੋਰ ਲਿਆ, ਪੰਥ ਉਹਨਾਂ ਦੇ ਨਾਲ ਆ। ਅੱਜ ਵੀ ਅਸੀਂ ਸਮਝਦੇ ਹਾਂ ਕਿ ਭਾਈ ਜਿਹੜਾ ਚੌੜਾ ਸਾਹਿਬ ਆ, ਉਹਦਾ ਕੋਈ ਕੋਈ ਉਹਦੇ ਜੋ ਉਹਨੇ ਗੁਨਾਹ ਕੀਤਾ ਹੈ, ਉਹਨੇ ਜਾਣ ਸ਼ਰੇਆਮ ਕੀਤਾ ਹੈ, ਪੁਲਿਸ ਉਹਦੇ ਤੇ ਕੋਈ ਤਸ਼ੱਦਦ, ਕੋਈ ਕਾਰਵਾਈ ਨਾ ਕਰੇ, ਪੰਥ ਉਹਦੇ ਨਾਲ ਆਪਦੀ ਕਾਨੂੰਨੀ ਕਾਰਵਾਈ ਕਰੇ ਤੇ ਭਗਵੰਤ ਸਿੰਘ ਮਾਨ ਸਾਰੇ ਦੋਸ਼ੀਆਂ ਨੂੰ ਸਮੇਤ ਬੇਅਦਬੀ ਵਾਲਿਆਂ ਨੂੰ ਤੇ ਸੁਖਬੀਰ ਸਿੰਘ ਬਾਦਲ ਨੂੰ ਤੁਰੰਤ ਰੂਪ 'ਚ ਫੜ ਕੇ ਜੇਲ੍ਹ 'ਚ ਭੇਜੇ ਤਾਂ ਜੋ ਇਹਨਾਂ ਦੀਆਂ ਜਾਨਾਂ ਵੀ ਸੁਰੱਖਿਅਤ ਰਹਿਣ ਤੇ ਕਾਨੂੰਨ ਆਪਣੀ ਕਾਰਵਾਈ ਵੀ ਕਰੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਦ ਬਜ਼ੁਰਗ ਸੰਸਾਰ ਤੋਂ ਜਾਂਦਾ ਹੈ ਤੇ ਮੌਤ ਵੇਲੇ ਉਹਨੂੰ ਪੀੜਾ ਹੁੰਦੀ ਹੈ, ਪਰਿਵਾਰ ਨੂੰ ਵੀ ਦੁੱਖ ਹੁੰਦਾ ਹੈ, ਸਖੀ ਸੰਬੰਧੀਆਂ ਨੂੰ ਵੀ ਦੁੱਖ ਹੁੰਦਾ ਹੈ, ਉਸ ਵਿਅਕਤੀ ਨੂੰ ਵੀ ਹੁੰਦਾ ਹੈ। ਸਾਡੇ ਗ੍ਰੰਥ ਤੇ ਦੂਜਾ ਸਭ ਕੁਝ ਦੱਸ ਰਿਹਾ, ਸੰਸਾਰ ਦੀਆਂ ਕਿਤਾਬਾਂ ਤੇ ਜਿਹੜੇ ਵਿਦਵਾਨ ਨੇ ਦੱਸਦੇ ਆ। ਪਹਿਲੀ ਲੀਡਰਸ਼ਿਪ ਜਿਹਨੂੰ ਬਜ਼ੁਰਗ ਹੋ ਗਈ ਹੈ, ਉਹ ਹੁਣ ਇੱਥੋਂ ਵਿਦਾਇਗੀ ਲੈ ਰਹੇ ਆ ਤੇ ਨਵੀਂ ਲੀਡਰਸ਼ਿਪ, ਜਦੋਂ ਬੱਚਾ ਜਨਮ ਲੈਂਦਾ ਦੁੱਖ ਉਦੋਂ ਵੀ ਹੁੰਦਾ। ਸਾਡੀ ਕੌਮ ਇੱਕ ਦੁੱਖ ਤੇ ਪੀੜਾ ਵਿੱਚ ਦੀ ਲੰਘ ਰਹੀ ਹੈ, ਜਿਹੜੀ ਪੀੜਾ ਪਹਿਲਿਆਂ ਦੇ ਜਾਣ ਦੀ ਤੇ ਨਵਿਆਂ ਦੇ ਆਉਣ ਦੀ, ਇਸ ਦੇ ਵਿਚਾਲੇ ਸਾਡਾ ਪੰਥ ਅੱਜ ਖੜਾ ਹੋਇਆ। ਅਸੀਂ ਇਹੀ ਚਾਹੁੰਦੇ ਹਾਂ ਕਿ ਇਹ ਸਿੰਘ ਸਾਹਿਬ ਵੀ, ਹਵਾਰਾ ਸਾਹਿਬ ਵੀ ਤੇ ਬਾਕੀ ਵੀ ਸਾਰੀਆਂ ਜਥੇਬੰਦੀਆਂ ਉਹਨਾਂ ਨੂੰ ਸਤਿਕਾਰ ਨਾਲ ਵਿਦਾਇਗੀ ਦੇਣ, ਨਵਿਆਂ ਵਾਸਤੇ ਨਵਾਂ ਪਿੜ ਬੰਨ੍ਹਣ, ਤਾਂ ਕਿ ਕੌਮ ਦੀ ਅੱਗੇ 100 ਸਾਲ ਵਾਸਤੇ ਚੰਗੀ ਅਗਵਾਈ ਕਰਨ ਲਈ ਕੋਈ ਨਵੀਂ ਲੀਡਰਸ਼ਿਪ ਦਾ ਬੰਨ ਨੂੰ ਵਧੀਆ ਢੰਗ ਨਾਲ ਬੱਧਿਆ ਜਾ ਸਕੇ।
ਅਕਾਲ ਤਖਤ ਸਾਹਿਬ ਤੋਂ ਤੇ ਕਹਿ ਦਿੱਤਾ ਗਿਆ ਨਵੀਂ ਡੈਲੀਗੇਸ਼ਨ ਭਰਤੀ ਹੋਵੇ, ਮੈਂਬਰ ਤਾਂ ਭਰਤੀ ਹੋਵੇ ਤੇ ਪ੍ਰਧਾਨ ਚੁਣ ਲਓ, ਅਹੁਦੇਦਾਰ ਚੁਣ ਲਓ, ਕੀ ਇਹ ਇਸੇ ਪ੍ਰਕਿਰਿਆ ਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ?
ਬੇਨਤੀ ਸੁਣੋ, ਜਿਹੜੀ ਇਹ ਗੱਲ ਉਹਨਾਂ ਨੇ ਕਹੀ ਹੈ ਕਿ ਨਵੀਂ ਪ੍ਰਕਿਰਿਆ ਕੀਤੀ ਜਾਵੇ ਤੇ ਇਸ ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾਵੇ ਤੇ ਉਹ ਚੁੱਲ੍ਹਾ ਸਮੇਟ ਕੇ ਦੇ ਵਿੱਚ ਹੀ ਸ਼ਾਮਲ ਹੋ ਜਾਣ, ਤੇ ਉਹ ਅਕਾਲੀ ਦਲ ਦੀ ਸੁਰਜੀਤੀ ਕਹਿ ਰਹੇ ਆ। ਅਕਾਲੀ ਸਮੁੱਚਾ ਪੰਥ ਹੈ, ਸਾਰੇ ਸਿੱਖ, ਤੁਸੀਂ ਵੀ ਅਕਾਲੀ, ਅਸੀਂ ਵੀ ਅਕਾਲੀ, ਸਾਰਾ ਪੰਥ ਹੀ ਅਕਾਲੀ ਅਕਾਲ ਪੁਰਖ ਨੂੰ ਮੰਨਦਾ। ਸਵਾਲ ਹੈ ਕਿ ਉਹਦੇ ਵਿੱਚੋਂ ਕਈ ਬੰਦੇ ਐਸੇ ਹੁੰਦੇ ਨੇ ਜਿਵੇਂ ਬਾਦਲ ਵਰਗੇ ਪੈਦਾ ਹੋ ਗਏ ਜਾਂ ਇਹੋ ਜਿਹੇ ਕੋਈ ਜਿਹੜੇ ਦੋਸ਼ੀ ਨੇ ਜਿਹੜੇ ਸਾਡੀ ਸਮੁੱਚੀ ਕੌਮ ਨੂੰ ਨੁਕਸਾਨ ਪਹੁੰਚਾ ਰਹੇ ਆ, ਉਹਨਾਂ ਨੂੰ ਪਾਸੇ ਕਰਕੇ ਨਵੇਂ ਲੋਕ ਲਿਆਉਣ ਦੀ, ਜੇ ਉਹਨਾਂ ਲੋਕਾਂ ਦੀ ਹੀ ਮੈਂਬਰਸ਼ਿਪ ਆਉਣੀ ਹੈ, ਉਹਨਾਂ ਲੋਕਾਂ ਦੀ ਅਗਵਾਈ ਕਰਨੀ ਹੈ, ਤੇ ਫਿਰ ਮੇਰੇ ਖਿਆਲ 'ਚ ਇਹ ਕਾਰਵਾਈ ਦਾ ਕੋਈ ਲਾਭ ਨਹੀਂ ਤੇ ਕੋਈ ਫਾਇਦਾ ਨਹੀਂ।
ਭਾਈ ਸਾਹਿਬ, ਇਹਨਾਂ ਦੇ ਨਾਲ ਦੇ ਵਿੱਚ
ਭਾਈ ਸਾਹਿਬ, ਇੱਕ ਮਿੰਟ, ਮੈਂ ਤੁਹਾਨੂੰ ਇਹ ਵੀ ਸਪਸ਼ਟ ਕਰਾਂ, ਇਹਦੇ ਵਿੱਚ ਜਿਹੜਾ ਨਤੀਜਾ ਹੈ ਵੀ ਅਸੀਂ ਸ਼ਾਮਲ ਨਹੀਂ ਹੋਵਾਂਗੇ, ਕਿਉਂਕਿ ਜਿਹੜੀਆਂ ਕਮੇਟੀਆਂ ਜਾਂ ਜਿਹੜੇ ਬੰਦਿਆਂ ਨੂੰ ਇਕੱਠੇ ਕੀਤਾ ਹੈ, ਉਹੀ ਲੋਕ ਆ ਜਿਹੜੇ ਸਾਰੀਆਂ ਘਟਨਾਵਾਂ ਲਈ ਜ਼ਿੰਮੇਵਾਰ ਆ। ਭਾਵੇਂ ਬੇਅਦਬੀ ਦੇ ਹਾਲਾਤ ਹੋਏ ਉਸ ਸਮੇਂ ਸਾਰੇ ਸਰਕਾਰ 'ਚ ਸੀ। ਉਹ ਦੋਸ਼ੀਆਂ ਨੂੰ ਸਾਰਿਆਂ ਨੂੰ ਰਾਜਨੀਤਿਕ ਤੌਰ ਤੇ ਸਿੰਘ ਸਾਹਿਬ ਨੂੰ ਜਿਹੜਾ ਪੁਨਰ ਵਿਚਾਰ ਕਰਨ ਲਈ ਭਾਈ ਸਾਹਿਬ ਨੇ ਕਿਹਾ ਹੈ, ਉਹਨਾਂ ਨੂੰ ਪਾਸੇ ਕਰਨਾ ਚਾਹੀਦਾ। ਉਹੀ ਲੋਕਾਂ ਨੂੰ ਕਹਿਣ ਵੀ ਅਸੀਂ ਉਹਨਾਂ 'ਚ ਅਸੀਂ ਕਿਸੇ ਪ੍ਰਕਿਰਿਆ 'ਚ ਸ਼ਾਮਲ ਨਹੀਂ ਹੋਵਾਂਗੇ।
ਭਾਈ ਸਾਹਿਬ, ਵੋਟ ਵੀ ਤੇ ਨਹੀਂ ਨਾ ਪਾਉਂਦੇ।
ਹਾਂਜੀ।
ਲੋਕ ਤੁਹਾਨੂੰ ਵੋਟ ਵੀ ਨਹੀਂ।
ਕਿਉਂ ਨਹੀਂ ਪਾਉਂਦੇ? ਚਰਨਜੀਤ ਸਿੰਘ ਜੀ, ਇਹ ਤੁਹਾਡਾ ਤੇ ਕੁਛ ਇੱਕ ਵਰਤਾਂਤ ਗਲਤ ਸਿਰਜਿਆ ਜਾ ਰਿਹਾ, 100% ਗਲਤ ਸਿਰਜਿਆ ਜਾ ਰਿਹਾ। ਅਸੀਂ ਫਰੀਦਕੋਟ ਦੇ ਵਿੱਚ ਆਪਣਾ ਮੈਂਬਰ ਪਾਰਲੀਮੈਂਟ ਖੜਾ ਕੀਤਾ, ਸਾਰੀਆਂ ਰਾਜਸੀ ਪਾਰਟੀਆਂ ਨੂੰ ਰੱਦ ਕਰਕੇ ਕਿਸੇ ਵਿਅਕਤੀ ਨਾਲ ਸਾਡੇ ਵਿਚਾਰਧਾਰਕ ਵਖਰੇਵੇਂ ਹੋ ਜਾਣੇ ਵੱਖਰੀ ਗੱਲ ਹੈ। ਇਸੇ ਤਰ੍ਹਾਂ ਖਡੂਰ ਸਾਹਿਬ ਕੌਣ, ਅਸੀਂ ਦੋ ਐਮਪੀ ਜਿਹੜੇ ਪੰਥ ਦੇ ਉਮੀਦਵਾਰ ਸੀ, ਉਹਨਾਂ ਵਿਚਾਰਧਾਰਕ ਮਤਭੇਦ ਵੱਖਰੀ ਗੱਲ ਹੈ, ਕਿਸੇ ਦੇ ਹੋ ਸਕਦੇ ਆ, ਪਰ ਉਹ ਪੰਥ ਨੇ ਫਤਵਾ ਦਿੱਤਾ। 1999 ਚ ਵੀ ਤੁਸੀਂ ਇਹੀ ਆਖਦੇ ਸੀ ਵੀ ਇਹ ਤਾਂ ਜੀ ਟਾਂਗੇ ਵਾਲੀਆਂ ਸਵਾਰੀਆਂ, ਸਾਰੇ ਲੋਕਾਂ ਨੇ ਫਤਵਾ ਦਿੱਤਾ। ਇੱਕ ਮੈਂ ਤੁਹਾਨੂੰ ਯਾਦ ਕਰਾਉਣਾ, ਤੁਹਾਡੀ ਖਬਰ ਸੀ ਵੀ ਸਰਬੱਤ ਖਾਲਸਾ ਭਾਈ ਮੋਹਕਮ ਸਿੰਘ ਦੇ ਕਮਰੇ 'ਚ ਹੋਏਗਾ, ਕਿਤੇ ਕੋਈ ਤਿਆਰੀ ਨਹੀਂ, ਕਿਹਾ ਸੀ ਨਾ ਤੁਸੀਂ, ਤੇ ਉੱਥੇ ਲੱਖਾਂ ਲੋਕ ਗਏ। ਅੱਜ ਪੰਥ ਬਿਲਕੁਲ ਨਵੀਂ ਲੀਡਰਸ਼ਿਪ ਲਈ ਖੜੇਗਾ।
ਬਿਲਕੁਲ ਠੀਕ ਹੈ ਜੀ, ਕਿਉਂਕਿ ਅੱਜ ਪੰਥ ਤੁਹਾਡੇ ਨਾਲ ਹੈ, ਦੋ ਐਮਪੀ ਦੀਆਂ ਸੀਟਾਂ ਆਪਾਂ ਲੜੀਆਂ ਨੇ।
ਜੇ 13 ਜਿੱਤਦੇ, 13 ਜਿੱਤ।
ਪੰਥ ਦੇ ਸਿਰ ਉੱਤੇ ਲੜੀਆਂ ਨੇ, ਪੰਥ ਦੇ ਸਿਰ ਉੱਤੇ ਆਪਾਂ ਜਿੱਤੀ ਆ। ਜੇ ਅਕਾਲੀ ਦਲ ਵੀ ਇੱਕ ਪੰਥ ਹੈ, ਕਿਉਂਕਿ ਸਿੰਘ ਸਾਹਿਬ ਨੇ ਲਿਖਿਆ ਹਰ ਸਿੱਖ ਜਿਹੜਾ ਅਕਾਲੀ ਹੈ, ਜੋ ਹਰ ਸਿੱਖ ਜਿਹੜਾ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਵੇ ਤੇ ਬਾਦਲਾਂ ਨੂੰ ਕਮਜ਼ੋਰ ਕਰਕੇ ਬਾਹਰ ਕੱਢੋ, ਆਪ ਸਟਰੋਂਗ ਹੋ ਜਾਓ, ਇਸ ਤਰ੍ਹਾਂ ਦੀ ਮੁਹਿੰਮ ਨਹੀਂ ਆਪਾਂ ਚਲਾ ਸਕਦੇ?
ਨਹੀਂ, ਚਲਾ ਹੀ ਰਹੇ ਹਾਂ ਅਸੀਂ ਸਾਰੇ। ਜੇ ਬੈਠੇ ਹਾਂ, ਮੁਹਿੰਮ ਚਲਾਵਾਂਗੇ, ਅਸੀਂ ਨਵੀਂ ਲੀਡਰਸ਼ਿਪ ਦੇਵਾਂਗੇ। ਜੇ ਸ਼੍ਰੋਮਣੀ ਕਮੇਟੀ ਦੀ ਚੋਣ ਹੁੰਦੀ ਹੈ, ਉਹ ਜਮਹੂਰੀ ਅਧਿਕਾਰ ਆ, ਮੈਂ 10 ਧੜੇ ਲੜਨੇ, ਇਹ ਧੜੇ ਦੇ ਉੱਤੇ ਕੋਈ ਮੈਂ ਕਹਿਣਾ ਮੈਂ ਵਧੀਆ ਅਗਵਾਈ ਕਰ ਸਕਦਾ, ਸਿੰਘ ਸਾਹਿਬਾਂ ਦੇ ਮੈਂ ਵਧੀਆ ਅਗਵਾਈ ਕਰ ਸਕਦਾ, ਸੁਖਬੀਰ ਸਿੰਘ, ਭਾਈ ਸਾਹਿਬ ਟਕਸਾਲ, ਕੋਈ ਜਿੰਨੀਆਂ ਜਥੇਬੰਦੀਆਂ ਉਹ ਕਹਿਣਗੀਆਂ ਅਸੀਂ ਲੜ ਸਕਦੇ। ਅਸੀਂ ਆਪਣਾ ਫੈਸਲਾ, ਸਾਨੂੰ ਉਮੀਦ ਹੈ ਵੀ ਅਸੀਂ ਸ਼੍ਰੋਮਣੀ ਕਮੇਟੀ 'ਚ, ਕਿਉਂਕਿ ਲੋਕ ਸਾਰੇ ਦੋਸ਼ੀ ਹੈ, ਇਹਨਾਂ ਨੂੰ ਘਰੀਂ ਤੋਰਾਂ।
ਬਸ ਤੁਸੀਂ ਕਹਿ ਰਹੇ ਹੋ ਤਾਂ ਆਪਾਂ ਇਸ ਹਿਸਾਬ ਨੂੰ ਲਾਂਗੇ। ਤੁਸੀਂ ਇਹ ਕਹਿੰਦੇ ਹੋ ਕਿ ਉਹਦੇ ਵਿੱਚ ਜਿੰਨੇ ਸਾਰੇ ਦੋਸ਼ੀ ਉਹ ਸ਼ਾਮਲ ਆ, ਫਿਰ ਉਹਨਾਂ ਨੂੰ ਬਾਹਰ ਕਿਸ ਤਰ੍ਹਾਂ ਕਰੋਗੇ ਕਿ ਉਹਦੇ ਵਿੱਚ ਕੋਈ ਸ਼ਾਮਲ ਹੀ ਨਹੀਂ
ਬਾਹਰ ਲੋਕ ਉਹ ਜਿਹੜੇ ਪੰਜ ਮੈਂਬਰੀ ਕਮੇਟੀ ਜਾਂ ਜਿਹੜਿਆਂ ਨੇ ਅੱਜ ਸਾਰਿਆਂ ਨੇ ਇਹ ਗੱਲ ਤਸਲੀਮ ਕਰ ਲਈ, ਸਿੰਘ ਸਾਹਿਬ ਨੇ ਵੀ ਕਹਿ ਦਿੱਤਾ ਵੀ ਪੰਥ ਦਾ ਨੁਕਸਾਨ ਕੀਤਾ ਹੈ, ਪੰਥ ਨੇ ਉਹਨੂੰ ਰੱਦ ਕਰ ਦਿੱਤਾ। ਸਰਬੱਤ ਖਾਲਸੇ ਦੀ ਗੱਲ ਨੂੰ ਮੰਨ ਲਿਆ। ਅਸੀਂ ਸੱਦਾ ਦਿੱਤਾ ਸੀ ਰਾਜਸੀ ਬਾਈਕਾਟ, ਅਸੀਂ ਪੰਥ ਚੋਂ ਕੱਢਿਆ ਨਹੀਂ ਸੀ। ਸਾਡੇ ਤੇ ਬੜਾ ਦਬਾਅ ਪਿਆ ਵੀ ਪੰਥ ਚੋਂ ਕੱਢੋ। ਉਸ ਸਰਬੱਤ ਖਾਲਸੇ ਦੇ ਵਿੱਚ ਆ ਸਾਰੇ ਧਿਰਾਂ ਬੈਠੀਆਂ, ਨਹੀਂ ਕੱਢਿਆ ਸੀ। ਅਸੀਂ ਰਾਜਸੀ ਬਾਈਕਾਟ ਦਾ ਸੱਦਾ ਦਿੱਤਾ ਸੀ, ਲੋਕਾਂ ਨੇ ਰਾਜਸੀ ਬਾਈਕਾਟ ਦੇ ਸੱਦੇ ਨੂੰ ਸਾਡੇ ਨੂੰ ਪ੍ਰਵਾਨ ਕਰ ਲਿਆ। ਉਹ ਤਿੰਨਾਂ ਤੇ ਆ ਗਏ, ਤਿੰਨਾਂ ਚੋਂ ਦੋ ਭੱਜ ਗਏ, ਇੱਕ ਤੇ ਰਹਿ ਗਏ। ਅਸੀਂ ਉਹੀ ਪੰਥ ਦੇ ਵਿੱਚ ਜਾਣਾ ਸਾਡਾ ਫਰਜ਼ ਹੈ। ਇਹ ਕੋਈ ਪੰਥ ਵਿਰੋਧੀ ਜਾਂ ਅਕਾਲ ਤਖਤ ਵਿਰੋਧੀ ਕੋਈ ਕਹਾਣੀ ਨਹੀਂ ਗੀ। ਅਸੀਂ ਪੰਥ 'ਚ ਆਪਣਾ ਪੱਖ ਲੈ ਕੇ ਜਾਵਾਂਗੇ। ਸਾਨੂੰ ਉਮੀਦ ਹੈ ਉਹ ਆਪਦਾ ਪੱਖ ਰੱਖਣ, ਉਹ ਦੱਸਣ ਵੀ ਅਸੀਂ ਕਿਉਂ ਗੋਲੀ ਚਲਾਈ, ਕਿਉਂ ਅਸੀਂ ਡੇਰੇ ਵਾਲੇ ਨੂੰ ਮਾਫ ਕੀਤਾ, ਕਿਉਂ ਅਸੀਂ ਜਾ ਕੇ ਸਾਰੇ ਟਿਕਟਾਂ ਮੰਗਣ ਗਏ, ਕਿਉਂ ਕਾਨਫਰੰਸਾਂ ਉਹਦੇ ਨਾਲ ਕੀਤੀਆਂ, ਕਿਉਂ ਬਲਾਤਕਾਰੀ ਸਾਧ ਨੂੰ ਉਹਨਾਂ ਨੇ ਹਵਾ ਦਿੱਤੀ। ਅਸੀਂ ਆਪਣਾ ਪੱਖ ਰੱਖਾਂਗੇ। ਅਸੀਂ ਜੋ ਪੰਥ ਫੈਸਲਾ ਕਰੂਗਾ ਉਹ ਤੁਹਾਡੇ ਸਾਹਮਣੇ।
ਅੱਛਾ, ਕਿਸ ਤਰ੍ਹਾਂ ਦੀ ਕਮੇਟੀ ਹੋਣੀ ਚਾਹੀਦੀ? ਤੁਸੀਂ ਕਹਿੰਦੇ ਆ ਮੈਂਬਰ ਨਹੀਂ ਹੋਣੇ ਚਾਹੀਦੇ, ਕਿਸ ਤਰ੍ਹਾਂ ਦੇ ਮੈਂਬਰ ਹੋਣੇ ਚਾਹੀਦੇ? ਕੋਈ ਨਾਂ ਦੱਸ ਦਿਓ ਵੀ।
ਕਮੇਟੀ ਜੋ ਵੇਖੋ, ਇੱਕ ਮਿੰਟ, ਸਿੰਘ ਸਾਹਿਬ ਨੇ ਫੈਸਲਾ ਕੀਤਾ ਹੈ ਧਾਰਮਿਕ ਸਜ਼ਾ, ਜਿਹੜਾ ਰਾਜਸੀ ਤੌਰ ਤੇ ਫੈਸਲੇ ਹੈ ਉਹ ਪੰਥ ਤੇ ਛੱਡਣੇ ਚਾਹੀਦੇ। ਜਿਹੜੇ ਅਸੀਂ ਪੁਨਰ ਵਿਚਾਰ ਦੀ ਗੱਲ ਇਹੀ ਕਹੀ ਹੈ, ਸਿੰਘ ਸਾਹਿਬ ਰਾਜਸੀ ਤੌਰ ਤੇ ਜੇ ਉਹਨਾਂ ਨੇ ਫੈਸਲਾ ਲੈਣਾ ਹੈ, ਲੈਣ, ਰਾਜਸੀ ਤੌਰ ਤੇ ਲੈਣ, ਕਿਉਂਕਿ ਅਧਿਕਾਰ ਹੈ। ਅਸੀਂ ਇਹ ਨਹੀਂ ਕਹਿੰਦੇ ਉਹ ਧਾਰਮਿਕ ਲੈ ਸਕਦੇ, ਪਰ ਇੱਕ ਪਾਸੇ ਇੱਕ ਅਦਾਲਤ ਕਿਸੇ ਨੂੰ ਦੋਸ਼ੀ ਦੇ ਰਹੀ ਹੈ ਤੇ ਉਹਨੂੰ ਸਾਰੇ ਗੁਨਾਹ ਦੱਸ ਰਹੀ ਵੀ ਤੇਰੇ ਗੁਨਾਹ, ਤੇ ਉਹਨਾਂ ਨੂੰ ਸਾਰਿਆਂ ਨੂੰ ਪਾਸੇ ਹੋਣਾ ਚਾਹੀਦਾ। ਪੰਥ ਦੇ ਵਿੱਚੋਂ ਕਿਸੇ ਰਾਜਸੀ ਅਹੁਦੇ ਤੇ ਉਹਨਾਂ ਨੂੰ ਨਹੀਂ ਬੈਠਣਾ ਚਾਹੀਦਾ ਸਾਰਿਆਂ ਨੂੰ। ਆਪੇ ਨਵੀਂ ਲੀਡਰਸ਼ਿਪ ਪੈਦਾ ਹੋਊਗੀ, ਕੋਈ ਖਿਲਾ ਨਹੀਂ ਰਹਿੰਦਾ।
ਤੇ ਲਿਖਤੀ ਰੂਪ ਚ ਦੋਗੇ ਸਿੰਘ ਸਾਹਿਬ ਨੂੰ ਕਿ ਇਹਨੂੰ ਹਟਾ ਕੇ ਜਾਂ ਇਹਨਾਂ ਨੂੰ ਲਾਂਭੇ ਕਰਨਾ?
ਨਹੀਂ ਆ ਤੁਸੀਂ ਲਿਖਤੀ ਤੁਹਾਡੇ ਰਾਹੀਂ ਅਸੀਂ ਲੋਕਾਂ 'ਚ ਅਸੀਂ ਮਾਰਚ ਕਰਾਂਗੇ, ਅਸੀਂ ਪਿੰਡਾਂ 'ਚ ਜਾਵਾਂਗੇ, ਮਾਰਚ ਕਰਾਂਗੇ।
ਇਹ ਹੁਣ ਕਹਿਣ ਕਰ ਰਿਹਾ, ਤੁਹਾਡੀਆਂ ਚੱਲਦੀਆਂ ਨੇ।
ਅਸੀਂ ਜਿਹੜੇ ਸਾਡੇ ਮੁੱਦੇ ਗੁਰੂ ਗ੍ਰੰਥ ਸਾਹਿਬ ਦੇ ਇਨਸਾਫ ਲਈ, ਰਿਹਾਈਆਂ ਲਈ, ਜਥੇਦਾਰ ਜਗਤਾਰ ਸਿੰਘ ਹਵਾਰਾ ਬੈਠੇ ਆ, ਸਾਰਿਆਂ ਦੀਆਂ ਰਿਹਾਈਆਂ ਲਈ ਪਿੰਡਾਂ 'ਚ ਵੀ ਜਾਵਾਂਗੇ। ਇਸ ਮਸਲੇ ਨੂੰ ਬਹੁਤ ਜ਼ੋਰਦਾਰ ਢੰਗ ਨਾਲ ਅਸੀਂ ਉਠਾਵਾਂਗੇ। 7 ਜਨਵਰੀ ਨੂੰ ਜਿਹੜਾ ਅਸੀਂ ਚੰਡੀਗੜ੍ਹ ਵੱਡਾ ਇਕੱਠ ਕਰਕੇ ਮੁੱਖ ਮੰਤਰੀ ਦੀ ਕੋਠੀ ਵੱਲ ਜਾਣਾ, ਉੱਥੇ ਵੀ ਇਹ ਮਸਲੇ ਅਸੀਂ ਨਾਲ ਉਭਾਰਾਂਗੇ।
ਤੇ ਮੁੱਖ ਮੰਤਰੀ ਵੀ ਬੇਨਤੀਆਂ ਦਾ ਹਿਸਾਬ ਦੇਣ ਲਈ ਫਿਰ ਕੋਈ ਨੇ ਭਾਈ ਸਾਹਿਬ ਨੂੰ ਆਪ ਕਰ
ਇੱਕ ਬੇਨਤੀ ਹੋਰ ਹੈ, ਇੱਕ ਮਿੰਟ, ਇੱਕ ਮਿੰਟ। ਧਾਰਮਿਕ ਫੈਸਲਾ ਕਰਤਾ ਅਕਾਲੀ ਦਲ ਬਣਾਉਣ ਦਾ ਰਾਜਸੀ, ਇਹ ਦੁਬਿਧਾ ਦਾ ਕਾਰਨ ਹੈ। ਜਾਂ ਤਾਂ ਸਜ਼ਾ ਵੀ ਰਾਜਸੀ ਸੁਣਾਉਂਦੇ ਤੇ ਆਪਣਾ ਫੈਸਲਾ ਵੀ ਰਾਜਸੀ ਕਰਦੇ, ਜਾਂ ਧਾਰਮਿਕ ਸਜ਼ਾ ਸੁਣਾ ਕੇ ਕੇਵਲ ਧਾਰਮਿਕ ਫੈਸਲਾ ਕਰਦੇ। ਫੈਸਲਾ ਕਰਦੇ ਨੇ ਸਜ਼ਾ ਦਾ ਧਾਰਮਿਕ ਵੀ ਧਾਰਮਿਕ ਸਜ਼ਾ ਲੱਗੀ ਹੈ। ਫੈਸਲਾ ਅਗਲੇ ਪਾਸੇ ਕਰਦੇ ਕਿ ਰਾਜਨੀਤਿਕ ਤੌਰ ਤੇ ਇਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਓ। ਇਹ ਦੁਬਿਧਾ ਵਾਲਾ ਸਿੰਘ ਸਾਹਿਬ ਦਾ ਫੈਸਲਾ ਹੈ।
ਵਿਰਸਾ ਸਿੰਘ ਵਲਟੋਹਾ ਦੇ ਨਾਲ,
ਅਸੀਂ ਇਸੇ ਦੇ ਵਿੱਚ, ਇੱਕ ਮਿੰਟ, ਅਸੀਂ ਇਸੇ ਤੇ ਪੁਨਰ ਵਿਚਾਰ ਕਰਨ ਲਈ ਕਹਿ ਰਹੇ ਹਾਂ।
ਵਿਰਸਾ ਸਿੰਘ ਵਲਟੋਹਾ ਤੇ ਵੀ ਇਸ ਤਰ੍ਹਾਂ ਦਾ ਹੀ ਫੈਸਲਾ ਹੋਇਆ ਕਿ ਉਹਨੇ ਧਾਰਮਿਕ ਸ਼ਖਸੀਅਤ ਨੂੰ ਮਾੜਾ ਚੰਗਾ ਬੋਲਿਆ, ਪਰ ਫੈਸਲਾ ਰਾਜਸੀ ਕਰ ਦਿੱਤਾ ਗਿਆ, ਉਹਨੂੰ ਰਾਜਸੀ ਤੋਂ ਬਾਹਰ ਕਰ ਦਿੱਤਾ ਗਿਆ।
ਅਸਲ ਵਿੱਚ ਇਹ ਗੱਲ ਆ ਕਿ ਇਹ ਜੋ ਕੁਝ ਘਟਨਾਵਾਂ ਵਾਪਰੀਆਂ ਪੂਰੇ ਪੰਜਾਬ ਵਿੱਚ, ਇੱਕ ਰਾਜਸੀ ਘਟਨਾਵਾਂ ਸੀ ਸਾਰੀਆਂ ਹੀ, ਲੇਕਿਨ ਜਿਹੜਾ ਫੈਸਲਾ ਹੋਇਆ ਆ ਉਹ ਸੇਵਾ ਲਾਈ ਗਈ ਆ।
ਧਾਰਮਿਕ ਕੋਈ ਸਜ਼ਾ ਨਹੀਂ ਲੱਗੀ।
ਜੋ ਦੋਸ਼ੀ ਨੂੰ ਸੇਵਾ ਨਹੀਂ ਸਜ਼ਾ ਲਾਈ ਜਾਂਦੀ ਆ, ਸਜ਼ਾ ਤੋਂ ਬਾਅਦ ਸੇਵਾ ਲਾਈ ਜਾਂਦੀ ਆ। ਅਸੀਂ ਸਿੰਘ ਸਾਹਿਬਾਨ ਨੂੰ ਇਹੀ ਕਹਿਣਾ ਆ ਕਿ ਉਹ ਸਜ਼ਾ ਲਾਉਣ, ਇਹਦੇ ਮੁੜ ਕੇ ਜਿੱਦਾਂ ਸਿੰਘ ਇਹਨਾਂ ਨੇ ਕਿਹਾ ਆ ਭਾਈ ਮੋਹਕਮ ਸਿੰਘ ਨੇ, ਕਿ ਮੁੜ ਕੇ ਨਜ਼ਰਸਾਨੀ ਕਰਨ, ਇਹਨਾਂ ਨੂੰ ਸਜ਼ਾ ਲਾਉਣ ਤੇ ਸਜ਼ਾ ਰਾਜਸੀ ਹੋਣੀ ਚਾਹੀਦੀ ਆ, ਕਿਉਂਕਿ ਜਿੰਨੀਆਂ ਘਟਨਾਵਾਂ ਪੰਜਾਬ ਵਿੱਚ ਵਾਪਰੀਆਂ ਨੇ ਸਾਰੀਆਂ ਧਾਰਮਿਕ ਤੇ ਰਾਜਸੀ ਸੀਗੀਆਂ। ਉਸ ਹਿਸਾਬ ਨਾਲ ਮਤਲਬ ਜਿਹੜਾ ਫੈਸਲਾ ਆ ਉਹ ਇਹਨਾਂ ਨੂੰ ਸਜ਼ਾ ਰਾਜਸੀ ਲੱਗੇ, ਉਸ ਤੋਂ ਬਾਅਦ ਸੇਵਾ ਲਾਉਣ।
ਸਿੰਘ ਸਾਹਿਬ ਨੇ ਤਾਂ ਪੰਥ ਨੂੰ ਦੇ ਦਿੱਤਾ ਸਾਰਾ, ਸਿੱਖ ਪੰਥ ਨੂੰ, ਸਿੱਖ ਅਕਾਲ ਮੇਰੇ ਬੇਨਤੀ ਸੁਣੋ ਨਾ ਜੀ,
ਸੇਵਾ ਨਹੀਂ, ਜਿਹੜੀ ਕਮੇਟੀ ਬਣਾਈ ਆ,
ਬਸ ਕਰਨਾ ਯਾਰ।
ਅਕਾਲੀ ਜਿਹੜਾ ਇੱਕ ਉਹਨਾਂ ਨੇ
ਜਿਹੜੀ ਕਮੇਟੀ ਬਣਾਈ ਆ ਉਹ ਉਹਨਾਂ ਦੀ ਆਪਣੀ ਬਣਾਈ ਗਈ ਆ। ਉਹਦੇ ਚ ਸ਼੍ਰੋਮਣੀ ਕਮੇਟੀ ਦੇ ਨੁਮਾਇੰਦੇ ਇਹਨਾਂ ਕਮੇਟੀ ਦੇ ਵਿੱਚ ਨਹੀਂ ਚਾਹੀਦੇ,
ਚਲੋ ਬਹੁਤ ਵਧੀਆ ਜੀ, ਠੀਕ ਹੈ, ਓਕੇ।
ਤੁਹਾਨੂੰ ਹੈਡਿੰਗ ਮਿਲ ਗਿਆ,
ਸਾਰੇ ਨਵੇਂ ਬੰਦੇ ਲਿਆਉਣੇ ਚਾਹੀਦੇ ਸੀਗੇ, ਕੋਈ ਐਡਵੋਕੇਟ, ਜੱਜ,
ਸਜ਼ਾ ਧਾਰਮਿਕ, ਫੈਸਲਾ ਰਾਜਨੀਤਿਕ।
ਬਸ ਠੀਕ ਹੋ ਗਿਆ,
ਉਹ ਕਮੇਟੀ ਬਣਨੀ ਚਾਹੀਦੀ ਸੀ।
ਚਲੋ।
ਧੰਨਵਾਦ।